ਅੱਜ ਸੀਐਚਸੀ ਢੁੱਡੀਕੇ ਵਿਖੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਨਿਸ਼ਾ ਬੰਸਲ ਦੀ ਅਗਵਾਈ ਹੇਠ ਸੈਕਟਰ ਢੁੱਡੀਕੇ, ਅਜੀਤਵਾਲ, ਤਲਵੰਡੀ ਭੰਗੇਰੀਆਂ ਦੀਆਂ ਸਮੂਹ ਆਸ਼ਾ ਵਰਕਰ ਅਤੇ ਫੈਸਿਲਿਟੇਟਰ ਦੀ ਜਿਹੜੀ ਆ ਮਹੀਨਾਵਾਰ ਮੀਟਿੰਗ ਮੀਟਿੰਗ ਹਾਲ ਜਿਹੜੀ ਢੁੱਡੀਕੇ ਵਿਖੇ ਹੋਈ, ਜਿਸ ਵਿੱਚ ਆਸ਼ਾ ਵਰਕਰ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਜਿਹੜੀ ਸਮੀਖਿਆ ਕੀਤੀ ਗਈ ਅਤੇ ਅਗਲੇ ਟਾਰਗੇਟ ਬਾਰੇ ਦੱਸਿਆ ਗਿਆ। ਆਸ਼ਾ ਵਰਕਰ ਨੂੰ ਸੇਧ ਦਿੰਦੇ ਹੋਏ ਕਿਹਾ ਕਿ ਵੱਧ ਤੋਂ ਵੱਧ ਡਿਲੀਵਰੀਆਂ ਜਿਹੜੀਆਂ ਉਹ ਗੌਰਮੈਂਟ ਇੰਸਟੀਚਿਊਟ 'ਚ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਹਨ, ਆਸ਼ਾ ਵਰਕਰ ਨੂੰ ਕਰਵਾਉਣੀਆਂ ਚਾਹੀਦੀਆਂ ਹਨ, ਕਿਉਂਕਿ ਇੰਸਟੀਟਿਊਸ਼ਨ 'ਚ ਡਿਲੀਵਰੀਆਂ ਦੀ ਜਗ੍ਹਾ ਜਿਹੜੀ ਉਹ ਘਟ ਰਹੀਆਂ ਤੇ ਇਸ ਕਰਕੇ ਉਹਨਾਂ ਨੂੰ ਜਿਹੜਾ ਮੋਟੀਵੇਟ ਕੀਤਾ ਕਿ ਜਿਹੜਾ ਜੱਚਾ ਤੇ ਬੱਚਾ ਦੀ ਸੁਰੱਖਿਆ ਜਿਹੜੀ ਹੈ ਉਹ ਸੁਰੱਖਿਅਤ ਹੱਥਾਂ ਵਿੱਚ ਹੋਵੇ। ਤੇ ਨਾਲ ਹੀ ਜਿਹੜਾ 14 ਅਕਤੂਬਰ ਨੂੰ ਪਲਸ ਪੋਲੀਓ ਰਾਊਂਡ ਹੈ ਜਿਹੜਾ ਉਹ ਆ ਰਿਹਾ ਹੈ, ਉਹਦੇ ਬਾਰੇ ਜਿਹੜੀ ਆ ਜਾਣਕਾਰੀ ਦਿੱਤੀ ਗਈ ਅਤੇ ਐਕਸ਼ਨ ਪਲਾਨ ਬਣਾਇਆ, ਟੀਮਾਂ ਜਿਹੜੀਆਂ ਬਣਾ ਕੇ ਜਿਹੜੀ ਆ ਉਹ ਤਿਆਰ ਕੀਤੀਆਂ ਤੇ ਨਾਲ ਹੀ ਐਨਸੀਡੀ ਦੇ ਕੈਂਪ ਲਾਉਣ ਬਾਬਤ ਕਿਹਾ ਕਿ ਵੱਧ ਤੋਂ ਵੱਧ ਕੈਂਪਾਂ ਦੁਆਰਾ ਲੋਕਾਂ ਨੂੰ ਵੱਧ ਤੋਂ ਵੱਧ ਸਿਹਤ ਸਹੂਲਤਾਂ ਜਿਹੜੀਆਂ ਪ੍ਰਦਾਨ ਕੀਤੀਆਂ ਜਾਣ। ਅੱਜ ਜਿਹੜੀ ਪੰਜਾਬ ਦੇ ਜਿਹੜੇ ਜ਼ਿਆਦਾ ਜ਼ਿਲ੍ਹੇ ਜਿਹੜੇ ਉਹ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਨੇ ਤੇ ਉੱਥੇ ਜਿੱਥੇ ਸਮਾਜ ਸੇਵੀ ਸੰਸਥਾਵਾਂ, ਸਰਕਾਰ ਜਿਹੜੀ ਉਹ ਯਤਨ ਕਰ ਰਹੀ ਹੈ ਤੇ ਨਾਲ ਹੀ ਇਹਨਾਂ ਦਿਨਾਂ 'ਚ ਕਿਉਂਕਿ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਜਿਹੜਾ ਉਹ ਬੜੀਆਂ ਮਤਲਬ ਵਧਣਗੀਆਂ। ਪਾਣੀ ਦੇ ਨਾਲ ਜਿਹੜਾ ਮੱਛਰ, ਜਿਹੜਾ ਟੈਂਪਰੇਚਰ ਆ 20 ਤੋਂ 25 ਦੇ ਵਿੱਚ ਆ ਜਾਂਦਾ ਤੇ ਉਦੋਂ ਜਿਹੜਾ ਸਾਡੇ ਜਿਹੜੇ ਡੇਂਗੂ ਦੇ ਕੇਸ ਆ ਜਿਹੜੇ ਉਹ ਇੱਕਦਮ ਵੱਧਦੇ ਆ। ਸਾਨੂੰ ਆਲੇ ਦੁਆਲੇ ਨੂੰ ਸਾਫ਼ ਰੱਖਣ ਲਈ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਅਵੇਅਰ ਕਰਨ ਲਈ ਵੀ ਪਾਣੀ ਹੈ ਜਿਹੜਾ ਉਹ ਉਬਾਲ ਕੇ ਪੀਓ, ਕਿਉਂਕਿ ਦੂਸ਼ਿਤ ਪਾਣੀ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ, ਡਾਇਰੀਆ ਦੇ ਕੇਸ ਆ ਜਿਵੇਂ ਅੱਗੇ ਪਟਿਆਲੇ ਦੇ ਵਿੱਚ ਕਾਫੀ ਨਿਕਲੇ ਸੀਗੇ, ਤੇ ਉਹਦੇ ਬਾਰੇ ਲੋਕਾਂ ਨੂੰ ਡੋਰ ਟੂ ਡੋਰ ਜਾ ਕੇ ਵੱਧ ਤੋਂ ਵੱਧ ਅਵੇਅਰ ਕਰਨ ਬਾਰੇ ਦੱਸਿਆ ਤੇ ਨਾਲ ਹੀ ਆਭਾ ਆਈਡੀਆਂ ਬਣਾਉਣ ਬਾਰੇ ਅਤੇ ਆਯੁਸ਼ਮਾਨ ਕਾਰਡ ਬਣਾਉਣ ਬਾਰੇ ਵੀ ਜਿਹੜਾ ਉਹ ਦੱਸਿਆ ਗਿਆ ਤੇ ਵੀ ਕਿੰਨਾ ਟਾਰਗੇਟ ਹੈ ਤੇ ਕਿੰਨਾ ਆਪਾਂ ਅਚੀਵ ਕਰ ਲਿਆ। ਸੋ ਅੱਜ ਨਾਲ ਹੀ ਟੀਬੀ ਦੇ ਜਿਹੜੇ ਸੈਂਪਲਿੰਗ ਹੈ ਉਹਨਾਂ ਨੂੰ ਵਧਾਉਣ ਦੇ ਬਾਰੇ ਵੀ ਜਿਹੜੀ ਹੈ ਆਸ਼ਾ ਵਰਕਰਾਂ ਨੂੰ ਕਿਹਾ ਗਿਆ, ਤਾਂ ਜੋ ਜੇ ਇਹਦੇ ਟੈਸਟ ਵੱਧ ਤੋਂ ਵੱਧ ਹੋਣਗੇ ਤੇ ਇਸ ਬਿਮਾਰੀ ਤੇ ਕਾਬੂ ਪਾ ਕੇ ਜਿਹੜਾ ਅਸੀਂ ਇੱਕ ਸਵਸਥ ਸਮਾਜ ਦੀ ਸਿਰਜਣਾ ਕਰ ਸਕੀਏ। ਸੋ ਇਸ ਮੌਕੇ ਜਿੱਥੇ ਐਸਐਮਓ ਡਾਕਟਰ ਨਿਸ਼ਾ ਬੰਸਲ, ਸ਼ਰਨਜੀਤ ਕੌਰ ਐਲਐਚਵੀ, ਸਮੂਹ ਆਸ਼ਾ ਵਰਕਰ, ਫੈਸਿਲਿਟੇਟਰ ਹਾਜ਼ਰ ਸਨ, ਉਹਨਾਂ ਨੂੰ ਜਿਹੜੇ ਉਹ ਟਾਰਗੇਟ ਦਿੱਤੇ ਗਏ, ਉਹ ਜਿਹੜੇ ਅਚੀਵ ਕਰਨ ਲਈ ਉਹਨਾਂ ਨੇ ਜਿਹੜਾ ਵਿਸ਼ਵਾਸ ਦਵਾਇਆ, ਜਿਹੜੇ ਸਾਨੂੰ ਟਾਰਗੇਟ ਦਿੱਤੇ ਗਏ ਆ, ਅਸੀਂ ਉਹ ਸਾਰੇ ਟਾਰਗੇਟ ਆ ਜਿਹੜੇ ਅਚੀਵ ਕਰਾਂਗੇ। ਤੇ ਜਿਵੇਂ ਢੁੱਡੀਕੇ ਬਲਾਕ ਮੂਹਰਲੀਆਂ ਸਫਾਂ ਦੇ ਵਿੱਚ ਜਿਹੜਾ ਉਹ ਹਰੇਕ ਟਾਰਗੇਟ ਪੂਰੇ ਕਰਦਾ, ਮੂਹਰਲੀਆਂ ਸਫਾਂ 'ਚ ਰਹਿੰਦਾ, ਤੇ ਇਸ ਮਿਸ਼ਨ 'ਚ ਵੀ ਜਿਹੜਾ ਉਹ ਮੂਹਰੇ ਜਿਹੜਾ ਰਹੂਗਾ। ਇਹ ਆਸ਼ਾ ਵਰਕਰਾਂ ਨੇ ਜਿਹੜਾ ਉਹ ਮੀਟਿੰਗ ਦੇ ਵਿੱਚ ਵਿਸ਼ਵਾਸ ਦਵਾਇਆ। ਧੰਨਵਾਦ।